ਵਿਚਾਰੇ ਨੇ ਉਹਨੇ ਬੱਕਰੀਆਂ 'ਚ ਰੱਖਣਾ ਭੈਣ ਚੋਦਾ ਮੰਨਦਾ ਨਹੀਂ
ਕਿੰਨੇ ਲਾਤੇ?
ਕਿੱਥੇ ਤੇ ਕਿੱਥੇ ਤੇ ਚੱਲਿਆ?
21000 ਰੁਪਇਆ ਲਾਦਾ ਜੀ ਬੱਕਰੇ ਤੇ।
ਕਿ ਅੱਛਾ
ਹਾਂ ਜੀ
ਹਾਂ
ਇਹ ਕਿੰਨੇ ਮੰਗ ਰਿਹਾ?
ਇਹ ਕਹਾ 23 ਤੋਂ ਘੱਟ ਨਹੀਂ ਦਿੰਦਾ ਕਹਿੰਦਾ ਆਹ ਖੜਾ ਮੁੰਡਾ ਹੋ ਰਿਹਾ ਯਾਰ ਹੈਲੋ।
ਕੌਣ? ਫਰਕ
ਚੱਲਿਆ ਪਹਿਲਾਂ ਬਾਈ ਮੰਗਦਾ ਸੀ।
ਪਹਿਲਾਂ ਬਾਈ ਮਾਂ ਦੀ
ਫਰਕ ਕੁਛ ਨਹੀਂ
ਹਾਂ
ਕਹਿੰਦਾ ਬਾਈ ਤੋਂ ਘੱਟ ਨਹੀਂ ਦਿੰਦਾ।
21 ਬਾਈ ਚ ਤਾਂ ਕੋਈ ਫਰਕ ਨਹੀਂ ਰਿਹਾ ਹੈਗਾ ਵੀਰੇ ਹੁਣ
ਕੋਈ ਫਰਕ ਨਹੀਂ ਰਿਹਾ ਅਸੀਂ 27 ਤੇ ਚੱਲਿਆ 27 ਤੇ।
ਉਹਨੂੰ ਮਾਲ ਗਰੀਬ ਬੰਦਾ
ਅੱਛਾ।
ਹਾਂ ਸਿਰਾ ਲਾਈ ਗਿਆ ਲਾਈ ਗਿਆ
ਇਹ ਕਹਿੰਦਾ 23 ਦਾ ਦੇਣਾ ਜੀ 23 ਦਾ ਕਹਿੰਦਾ ਜੀ।
ਹੈਂ 23 ਦਾ।
ਹਾਂ ਹੁਣ ਫਰਕ ਥੋੜਾ ਕਹਣਾ ਜੀ
ਹੁਣ 21000 ਰੁਪਇਆ ਲਾਤਾ ਜੀ ਇਹ ਤੇ ਮੈਂ।
2000 ਦਾ ਫਰਕ ਹੈਗਾ।
2000 ਦਾ ਫਰਕ ਹੈ ਜੀ ਹੁਣ ਨਾ ਨਾ ਇਹਨੂੰ ਦੱਬੀਏ ਕਿ ਇਹਨੂੰ ਦੱਬੀਏ ਹੁਣ ਤੁਸੀਂ ਆਪ ਸਿਆਣੇ
ਉਹ ਤੁਸੀਂ ਦੇ ਲਓ ਹੁਣ।
ਤੁਸੀਂ ਦੇਖੋ ਹੁਣ ਮੈਂ ਤਾਂ ਵੀਡੀਓ ਬਣਾਉਂਗਾ।
ਇਹ ਕੀ ਇਹ ਕੀ ਦੇਖੂ ਵਿਚਾਰਾ ਹੁਣ?
ਹਾਂ।
ਅਸੀਂ ਤਾਂ ਗਿਆਨੀ ਨੂੰ ਪੈ ਓਏ ਉਰੇ ਆ ਯਾਰ ਭਰਾ ਦੇ ਯਾਰ।
ਸਿਰੇ ਨੇ ਤਾਂ ਸਿਰੇ ਲਾਤਾ ਕੰਮ ਹੈ।
ਓਏ ਆ- ਆ ਜਾ।
ਉਹ ਬਾਈ ਕੋਈ ਫਰਕ ਨਹੀਂ
ਉਹ ਫਰਕ ਕੁਝ
ਆਹ ਬੜੇ
ਰਿਹਾ ਹੈਗਾ ਹੁਣ ਹਾਂ ਕੋਈ
ਨਹੀਂ ਅਸੀਂ ਦੱਬ ਕੇ ਬਹੁਤ ਰੁਪਏ ਲਾਤੇ।
ਅੱਛਾ
ਫਰਕ ਨਹੀਂ ਰਿਹਾ ਹੈਗਾ ਹੁਣ ਲੈ ਚੱਲ ਤੇਰੀ ਨਹੀਂ ਮੋੜਦੇ
ਲੈ ਸਾਢੇ 21 ਦਾ ਹੋ ਗਿਆ ਓਏ। ਹੁਣ ਨਾ ਮੋੜੀ ਗੱਲ ਸੁਣ ਲਾ ਹੁਣ ਸਾਢੇ 21 ਦਾ ਹੋ ਗਿਆ ਜੀ।
ਸਾਡੇ ਓ
ਤੇਰੀ ਮੋੜਦੇ ਨਹੀਂ
ਉਹ ਠੀਕ ਹੈ
ਦੇ ਦੇ
ਸਾਢੇ 21 ਦਾ ਹੋ ਗਿਆ ਹੋ ਗਿਆ ਹੋ ਗਿਆ ਖੋਲੋ ਬੱਕਰਾ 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 ਖੋਲੋ ਯਾਰ
ਪੈਸੇ ਨਹੀਂ ਘੇਰਦੇ ਹੁੰਦੇ। ਉਹ ਲੋਟ ਆ।
ਲੋਟ ਲੋਟ
ਉਹ ਲੋਟ ਆ ਯਾਰ
ਆ ਬੱਕਰੇ ਦੀ ਵੀਡੀਓ ਬਣਾਓ ਜੀ। ਬੱਕਰੇ ਦੀ ਵੀਡੀਓ ਆ ਬੱਕਰੇ ਦੀ ਵੀਡੀਓ ਬਣਾਓ ਲੈ ਵੇਖਣਾ ਕਿਸੇ ਨੂੰ ਐਡਾ ਵੀ ਵਿਵਾਦ ਨਹੀਂ ਹੈਗਾ ਜੀ ਕੋਈ ਲੈ
ਓਏ ਦਿਖਾਈ ਕਿਹਾ ਜਾ ਬੱਕਰਾ ਐਡਾ ਵੀ ਨਹੀਂ ਹੈਗਾ।
ਕਿੱਡਾ ਕਹੇ ਯਾਰ ਕਮਾਲ ਦੀ ਗੱਲ ਹੈ।
ਦੇਖੋ
ਉਹ ਬਹੁਤ ਆ ਯਾਰ।
ਉਹ ਤੂੰ ਜਾ ਯਾਰ ਦੋ ਮਾਟਾਂ ਗੱਡੂ ਬਣੇ ਯਾਰ ਮੰਡੀ ਮੰਡੀ ਹਾਂ ਕੀ ਯਾਰ
ਉਹ ਪਾ ਉਹ ਬਸ ਕਰ ਮ- ਮੋੜੀ ਦੀ ਨਹੀਂ ਹੁੰਦੀ। ਹਾਂ ਹਾਂ
ਸਾਡੇ 21 ਤੇ 22 ਚ ਹੁਣ ਕੀ ਫਰਕ ਰਹਿ ਗਿਆ
ਲਿਖਾਈ ਕਰਾ ਉੱਥੇ।
ਲਿਖਾਈ ਕਰਾਉਂਦੇ ਆ
ਇਹਨੂੰ ਪੈਸੇ ਗਣਿਆ ਪੈਸੇ ਗਣਿਆ ਇਹਨੂੰ ਪੈਸੇ ਗਣਿਓ ਪੈਸੇ ਗਣਿਓ
ਪੈਸੇ ਗਿਣਾਓ।
ਚੱਲ ਗੂਗਲ ਪੇ ਕਰਦਾ ਲਿਆ
ਗੂਗਲ ਪੇ ਕਰੋ ਇਹਨੂੰ
ਗੂਗਲ ਪੇ ਕਰਦੇ ਆ।
ਗੂਗਲ ਪੇ ਕਰਾ
ਓਏ ਆ ਜਾ ਯਾਰ।
ਆ ਵੀਰੇ ਗੂਗਲ ਪੇ ਕਰਦੇ ਆ
ਗੂਗਲ ਪੇ ਕਰਦੇ ਆ ਉਹ ਰਿਆ ਭੈਣ ਦਾ 500 ਰੁਪਿਆ ਨੋਟ ਜਾਇਦਾਦ ਮਾਰਦੀ ਤੇ ਤਾਂ 500 ਦੀ।
ਗੂਗਲ ਪੇ ਆ ਬਾਈ ਵਾਲੇ ਤੇ ਕਰਾ ਲਾ ਉਹ ਨਹੀਂ ਯਾਰ ਹੁਣ ਹੁਣ ਤਾਂ ਹੋ ਗਿਆ
ਉਹ ਹੁਣ ਨਹੀਂ ਹੁੰਦਾ ਇਹ ਤੋਂ ਵੱਧ ਹੁੰਦਾ ਹੀ ਨਹੀਂ
ਓਏ ਤੂੰ ਇੰਨੇ ਨਹੀਂ ਮੋੜਨਾ
ਇਹ ਤੋਂ ਬਾਅਦ ਨਹੀਂ
ਇਹ ਤੋਂ ਵੱਧ ਨਹੀਂ
ਬਾਈ
ਹੁੰਦਾ
ਹੁੰਦਾ ਹੈਗਾ। ਉਹ ਫਿਰ ਤੈਨੂੰ ਜੁਰਮਾਨਾ ਲਾਵਾਂਗੇ ਇਹਨੂੰ ਜੁਰਮਾਨਾ ਲੱਗੂਗਾ ਜੀ।
ਜੁਰਮਾਨਾ ਲਾ ਦੋ।
1000 ਰੁਪਿਆ ਐਡਵਾਂਸ ਲੈਤਾ ਜਾਊ
ਇਹਨੂੰ ਜੁਰਮਾਨਾ ਲੱਗੂਗਾ ਜੀ ਇਹ ਮੁੱਕਰਦਾ ਸਾਈ ਮੁੱਕਰਦਾ ਹੁਣ ਬੰਦਾ ਇਹ। ਨਾ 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 ਨਹੀਂ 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 ਹੁਣ ਮੁੱਕਰ ਹਾਂ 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 ਜੇ ਮੁੱਕਰੂਗਾ ਹੁਣ
ਨਾ ਇਹ ਮੁੱਕਰੂ ਬਾਈ ਇਹ 1000 ਰੁਪਿਆ ਐਡਵਾਂਸ ਲੈਤਾ ਜਾਊ
ਅਰੇ ਰਕਮ ਮੋਟੀ ਆ ਜੀ ਗਰੀਬ ਆਦਮੀ ਆ ਤਾਂ ਕ- ਕੱਢੀ ਗੱਲ ਹੈ ਹੋਰ
ਨੰਬਰ ਲਓ ਜੀ ਗੂਗਲ ਪੇ ਆ ਬਾਈ ਵਾਲੇ ਚ ਕਰਾ ਲਓ
ਉਹੀ ਤਾਂ ਗੱਲ ਆਈ ਆ ਫੜ ਵੀ ਗੂਗਲ ਪੇ ਕਰੋ।
ਆ ਬਾਈ ਹੈਗਾ ਉੱਥੇ ਕਰਾ ਦੇ
ਗੂਗਲ ਪੇ ਕਰਦਾ ਜੀ
ਲਿਆ
ਬਾਈ
ਆ ਨੰਬਰ ਲੈ
ਮੈਂ ਕਰਦਾ ਗੂਗਲ ਪੇ ਨੰਬਰ ਦੇ।
ਤੂੰ
ਨੰਬਰ ਦੇ
ਨੰਬਰ ਦੇ ਗੂਗਲ ਪੇ ਕਰ ਆ 500 ਇਹਨੂੰ ਦੇ ਦੋ।
ਹਾਂ ਹਾਂ ਠੀਕ ਹੈ ਠੀਕ ਹੈ ਗੂਗਲ ਪੇ ਕਰ ਦਿੰਦੇ ਆ।
ਇਹਨੂੰ 21000 ਗੂਗਲ ਪੇ ਕਰ ਦੋ। ਹੋ ਰਿਆ ਉਹ ਮੰਗਲ ਦਾ 30 ਮੰਗੀ ਜਾ ਯਾਰ ਇਹ ਇਹ ਕਹਾ ਬਾਈ ਦਾ ਸ-
ਉਹ ਮੰਗਦਾ ਜੋ ਮਰਜੀ ਮੰਗੇ
23000 ਕਹਿੰਦਾ ਸੀ ਯਾਰ ਇਹ 23000 ਕਹਿੰਦਾ ਇਹ ਯਾਰ ਬਾਈ ਗੱਲ
ਇਹ ਕਹਾ ਬਾਈ ਦਾ ਛੱਡਣਾ ਪਹਿਲਾਂ ਸਾਨੂੰ ਕਹਿੰਦਾ। ਬਾਈ ਆ ਟਾਂਕੀ ਭਰਾ ਕਰੋ
ਹਾਂ 23 ਦਾ ਕਹਿੰਦਾ ਜੀ
21000 ਦਾ ਕਰਤਾ
ਆ ਟਾਂਕੀ ਭਰਾ ਕਰੋ ਜੀ।
ਮੈਂ ਯਾਰ ਹੁਣ ਕਿੱਡੀ ਕੁ ਗੱਲ ਆ? ਲੈ ਹੁਣ ਤਾਂ ਬਹੁਤ ਲੱਗ ਗਏ।
ਹੋਰ ਪਾ ਦੋ 500 ਦੇਖੇ ਜਾਓ ਬਾਈ ਤੇ ਕਰਕੇ ਪਰਾਂ ਕਰੋ ਯਾਰ।
ਬਸ
ਆ ਪਾ ਉਹ ਚ ਪਵਾ ਦੋ
ਹੋ ਰਿਆ ਲਾ ਓਏ
ਗੂਗਲ ਉਹ ਨੰਬਰ ਲੈ ਲੈ ਨੰਬਰ ਲੈ ਲੈ ਨੰਬਰ
ਹੋਰ ਬਾਈ ਕਰਦੇ ਯਾਰ
ਨਾ ਪੂਰੇ ਬਾਈ ਦਾ ਹੋ ਗਿਆ ਹੁਣ ਭੈਣ ਦੋ ਮਾਰਨ ਕਰਦਾ ਬੱਕਰੇ ਜਾ ਮਸਲਾ ਬਾਈ ਦਾ ਹੋ ਗਿਆ ਭਾਜਾ
ਓ ਬੜਾ ਸਾਈ ਓਏ।
ਹਾਂ
ਭੈਣ ਦੇ ਖੜ ਕੇ ਕੱਟੀਆਂ ਦੇ ਲੱਗੇ ਜਾ ਬਾਈ ਦਾ ਹੋ ਗਿਆ ਬਾਈ ਦਾ ਹੋ ਗਿਆ ਜੀ ਹੁਣ
ਹਾਂ।
ਬਾਈ ਦਾ ਹੋ ਗਿਆ ਹੁਣ ਖੁਸ਼ ਆ
ਲੈ ਬਾਈ ਦਾ ਹੋ ਗਿਆ ਹੁਣ ਖੋਦਾ
ਖੁਸ਼
ਹੁਣ
ਬਸ
ਹੈ ਜੀ ਹੁਣ
ਖੁਸ਼ ਆ
ਹੁਣ ਖੋਦਾ ਚੱਲ
ਖੁਸ਼ ਹੈ ਹੁਣ ਤਾਂ ਬਾਈ ਦਾ ਕਰਤਾ।
ਲੈ ਵੀ ਆ ਬੱਕਰਾ ਹੋ ਗਿਆ ਬਈ 22000 ਦਾ, ਧੱਕੇ ਨਾਲ ਹੋਇਆ ਪੂਰੇ ਨਾਲ। ਪੈਸੇ ਉੱਥੇ ਕਰਾਇਓ।
27 ਮੰਗਦਾ ਸੀਗਾ ਬਾਈ।
ਹਾਂ ਬਾਈ ਦਾ
ਆ ਬਾਈ ਦਾ ਹੋ ਗਿਆ ਜੀ ਬੱਚਾ
ਬਾਈ ਦਾ ਹੋ ਗਿਆ ਜੀ
ਹੋ ਗਿਆ ਸਹੀ ਗੱਲ ਹੈ।
ਖੁਸ਼ ਹੋ ਜੀ?
ਲੈ ਵੀ
ਹਾਂ ਕੋਈ ਗੱਲ ਨਹੀਂ ਆਪਾਂ ਤਾਂ ਖੁਸ਼ੀ ਆ ਵੀਰੇ ਆਪਾਂ ਮੋੜੀ ਨਹੀਂ ਕਿਸੇ ਦੀ।
ਉਹ ਬਾ ਖੋਦਾ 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 5-4000 ਰੁਪਏ ਦੀ ਕੋਈ ਗੱਲ ਨਹੀਂ
ਖੁਸ਼ ਆ?
ਹਾਂ ਖੁਸ਼ ਆ ਬਾਈ
ਤੇਰਾ ਤਾਂ ਖੁਸ਼ੇ
ਕੁੱਕਾ
ਵਾਹ ਓਏ ਵਾਹ ਤਰਸੇਮ
ਰਹਿੰਦਾ।
ਇਹ ਬਾਈ ਯਾਰ
ਲੈ ਵੀ ਬਾਈ ਯਾਰ ਸੌਦਾ ਹੋ ਗਿਆ ਬਾਈ ਇਹ ਲਿਆ ਕਿਨੇ ਸਿਰ ਤੈਂ ਲਿਆਗਾ
ਹਾਂ ਇਹ ਸਿਰੇ ਹੀ ਖੜਾ ਪੜਦਾ।
ਸਿਰੇ ਹੀ ਗਾਣਾ ਪੜਦਾ ਲੈ ਵੀ ਸ਼ੇਰੇ ਨੇ ਲਿਆ ਵੀ ਬੱਕਰਾ ਇਹ।